ਤੁਸੀਂ ਦੇਖ ਰਹੇ ਹੋ ਖਨੌਰੀ ਬਾਰਡਰ ਤੋਂ ਲਾਈਵ ਤਸਵੀਰਾਂ। ਇੱਥੇ ਸਾਰੇ ਦਿਨ ਦਾ ਹੀ ਮੀਂਹ ਪੈ ਰਿਹਾ, ਬਹੁਤ ਜ਼ਿਆਦਾ ਮੀਂਹ, ਤੇ ਇੰਨਾ ਕੁ ਮੀਂਹ ਪਿਆ ਮੈਂ ਨਾ ਦਿਨ ਦੇ ਵਿੱਚ ਵੀ, ਤੇ ਹੁਣ ਫੇਰ ਦਸ ਮਿੰਟ ਹੋ ਚੁੱਕੇ ਨੇ, ਦੁਬਾਰਾ ਮੀਂਹ ਫੇਰ ਲੱਥ ਗਿਆ। ਬਹੁਤ ਤੇਜ਼ ਹਵਾ, ਤੁਸੀਂ ਆ ਉੱਪਰ ਬਿਜਲੀ ਵੀ ਦੇਖ ਰਹੇ ਹੋ ਹਨਾ। ਉਹ ਸਾਹਮਣੇ ਤੁਸੀਂ ਕਿਸਾਨਾਂ ਦੀਆਂ ਰੋਡ ਦੇ ਉੱਪਰ ਖਨੌਰੀ ਬਾਰਡਰ ਤੇ ਹਨਾ ਜੋ ਟਰਾਲੀਆਂ, ਭਾਰੀ ਇਕੱਠ ਲੱਗਿਆ ਹੋਇਆ ਹਨਾ, ਟਰਾਲੀਆਂ ਸੜਕ ਦੇ ਉੱਪਰ ਖੜੀਆਂ ਨੇ। ਉੱਪਰ ਤੁਸੀਂ ਦੇਖ ਰਹੇ ਹੋ ਬਹੁਤ ਬੱਦਲ ਗਰਜੀ ਜਾਂਦੇ ਆ, ਵੀ ਬਿਜਲੀ ਇੰਨੀ ਕੁ ਲਸ਼ਕ ਰਹੀ ਆ। ਤੇ ਦੂਸਰੇ ਪਾਸੇ ਵੀ ਕਿਸਾਨ ਫਿਰ ਵੀ ਟਰਾਲੀਆਂ ਦੇ ਵਿੱਚ ਆਪਣੀਆਂ ਦੇ ਵਿੱਚ ਡਟੇ ਹੋਏ ਨੇ। ਵੀ ਜਿਹੜੇ ਕਹਿੰਦੇ ਨੇ ਹਨਾ ਵੀ ਕਿਸਾਨਾਂ ਨੇ ਆਪਦੇ ਹੱਕ ਲੈਣ ਆਏ ਆ, ਆਪਦੇ ਹੱਕ ਲੈ ਕੇ ਵਾਪਸ ਜਾਣਗੇ। ਇਹੋ ਜਿਹੇ ਮੀਂਹ ਆਪਦੀ ਹਿੱਕ ਉੱਤੇ ਹੰਡਾਉਂਦੇ ਸੀ, ਹੰਡਾਉਂਦੇ ਆ, ਹਮੇਸ਼ਾ ਹੰਡਾਉਂਦੇ ਰਵਾਂਗੇ, ਕੋਈ ਗੱਲ ਨਹੀਂ। ਅਸੀਂ ਸਰਕਾਰ ਨੂੰ ਇੱਕ ਹੀ ਅਪੀਲ ਕਰਦੇ ਆ ਕਿ ਕਿਸਾਨਾਂ ਦਾ ਕੋਈ ਦਿਲ ਨਹੀਂ ਕਰਦਾ ਰੋਡ ਦੇ ਉੱਪਰ, ਕਿਸਾਨ ਫਿਰ ਵੀ ਹਨਾ ਰੋਟੀ ਪਾਣੀ ਦਾ ਅੱਜ ਔਖਾ ਹੋਇਆ ਪਿਆ, ਕਿਉਂ ਸਾਰੇ ਦਿਨ ਤੋਂ ਹੀ ਲਗਭਗ ਅੱਜ ਮੀਂਹ ਪੈ ਰਿਹਾ। ਕਿਸਾਨਾਂ ਦਾ ਰੋਟੀ ਪਾਣੀ ਦਾ ਹਨਾ ਕਿੰਨਾ ਔਖਾ ਅੱਜ ਹੋ ਗਿਆ, ਵੀ ਰੋਟੀ ਪਾਣੀ ਦਾ ਸਾਰੇ ਦਿਨ ਦਾ ਹੀ ਔਖਾ ਹੋਇਆ ਪਿਆ, ਕਿਉਂਕਿ ਨਾ ਤਾਂ ਹੁਣ ਬਾਹਰ ਨਿਕਲ ਕੇ ਆਪਾਂ ਬਣਾ ਸਕਦੇ ਹੁੰਦੇ ਆ, ਤੇ ਦੂਸਰੇ ਪਾਸੇ ਵੀ ਇੰਨਾ ਜ਼ਿਆਦਾ ਮੀਂਹ ਪੈ ਰਿਹਾ ਵੀ ਕਿਸਾਨ ਕਿੱਥੇ ਬਣਾਵੇ ਹੁਣ। ਇੱਕ ਤਾਂ ਰੋਡ ਦੇ ਉੱਪਰ ਕੋਈ ਹਨਾ ਚਲੋ ਤਰਪਾਲਾਂ ਹੈਗੀਆਂ ਨਾ ਟਰਾਲੀਆਂ ਤੇ ਲੱਗੀਆਂ, ਟਰਾਲੀਆਂ ਕਿਸਾਨਾਂ ਦੀਆਂ ਫਿਰ ਵੀ ਤਿਆਰ ਕੀਤੀਆਂ ਹੋਈਆਂ, ਤੇ ਉਹਦੇ ਉੱਪਰ ਨਹੀਂ ਹਨਾ ਇੰਨਾ ਮੀਂਹ ਪੈਂਦਾ, ਪਰ ਫਿਰ ਵੀ ਇੱਕ ਸੜਕ ਦੇ ਉੱਪਰ ਇੰਨੇ ਮੀਂਹ ਦੇ ਵਿੱਚ ਹਨਾ ਸਾਰੇ ਦਿਨ ਤੋਂ ਪੈ ਰਿਹਾ, ਰਹਿਣਾ ਬਹੁਤ ਔਖਾ। ਸਾਡੀ ਇਹੀ ਅਪੀਲ ਆ ਕਿ ਸਾਡੇ ਹੱਕ ਜੋ ਆਪਦੀਆਂ ਮੰਗਾਂ ਲੈ ਕੇ ਆਏ ਆ, ਸਾਡੀਆਂ ਮੰਗਾਂ ਸਰਕਾਰ ਮੰਨੇ, ਅਸੀਂ ਆਪਦਾ ਘਰਾਂ ਨੂੰ ਵਾਪਸ ਜਾਈਏ। ਤੇ ਆਹ ਤੁਸੀਂ ਇੱਕ ਵਾਰੀ ਫੇਰ ਦੇਖ ਲਓ ਕਿੰਨਾ ਬੱਦਲ ਬਿਜਲੀ ਲਸ਼ਕੀ ਜਾਂਦੀ ਆ ਹਨਾ, ਵੀ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ, ਵੀ ਸੈਕ ਇੱਕ ਇੱਕ ਸੈਕਿੰਡ ਦੇ ਵਿੱਚ ਵਿੱਚ ਹਨਾ ਕਿੰਨੇ ਵਾਰ ਬੱਦਲ ਬਿਜਲੀ ਗਰਜੀ ਜਾਂਦੀ ਹੈ। ਤੇ ਦੂਸਰੇ ਪਾਸੇ ਤੁਸੀਂ ਦੇਖ ਰਹੇ ਹੋ ਕਿੰਨਾ ਜ਼ਿਆਦਾ ਮੀਂਹ, ਉਧਰ ਕਿਸਾਨਾਂ ਦੀਆਂ ਟਰਾਲੀਆਂ ਇੱਥੇ ਹਨਾ ਕੁਛ ਕੁ ਵੀਰਾਂ ਨੇ ਟਰਾਲੀਆਂ ਲਾਈਆਂ ਹੋਈਆਂ। ਸਾਡੀ ਇਹੀ ਅਪੀਲ ਆ ਸਰਕਾਰ ਨੂੰ, ਸਾਡੇ ਹੱਕ ਸਾਡੀਆਂ ਮੰਗਾਂ ਜੋ ਲੈ ਕੇ ਆਏ ਆ, ਸਾਡੀਆਂ ਸਰਕਾਰ ਮੰਗਾਂ ਮੰਨੇ, ਸਾਡੇ ਹੱਕ ਸਾਨੂੰ ਦੇ ਕੇ ਅਸੀਂ ਹਨਾ ਸਾਡੇ ਹੱਕ ਸਾਨੂੰ ਦੇ ਦੇਣ। ਸਾਡੀ ਐਮ ਐਸ ਪੀ ਦੀ ਗੱਲ, ਸਾਨੂੰ ਐਮ ਐਸ ਪੀ ਦੇ ਦਿਓ, ਅਸੀਂ ਆਪਦਾ ਇੱਥੋਂ ਘਰਾਂ ਨੂੰ ਵਾਪਸ ਚੱਲ ਜਾਈਏ। ਸਾਡਾ ਕੋਈ ਮੇਨ ਮਕਸਦ ਇਹ ਨਹੀਂ ਕਿ ਅਸੀਂ ਦਿੱਲੀ ਹੀ ਜਾਣਾ, ਸਾਡੇ ਇੱਥੇ ਬੈਠਾਂ ਦੇ ਹੀ ਸਾਡੇ ਸਰਕਾਰ ਹੱਕ ਦੇ ਦੇਣ ਤੇ ਅਸੀਂ ਇੱਥੋਂ ਹੀ ਆਪਦੇ ਘਰਾਂ ਨੂੰ ਵਾਪਸ ਜਾਈਏ। ਸਾਡਾ ਕੋਈ ਦਿਲ ਨਹੀਂ ਕਰਦਾ ਅਸੀਂ ਸੜਕਾਂ ਤੇ ਰੁਲ ਗਏ। ਵੀ ਆਹ ਤੁਸੀਂ ਦੇਖੋ ਹਨਾ ਕਿੰਨਾ ਜ਼ਿਆਦਾ ਬੱਦਲ ਗਰਜ ਰਹੇ ਨੇ। ਉਧਰ ਵੀਰਾਂ ਨੇ ਹਨਾ ਲੰਗਰ ਲੈ ਕੇ ਆਏ ਆ, ਕਿਉਂਕਿ ਅੱਜ ਸਾਰੇ ਦਿਨ ਦਾ ਵੀ ਲੰਗਰ ਬਣਾ ਹੀ ਨਹੀਂ ਸਕੇ ਹਨਾ, ਆਪਦਾ ਰੋਟੀ ਪਾਣੀ ਦਾ ਪ੍ਰਬੰਧ ਅੱਜ ਇੰਨਾ ਹੋ ਹੀ ਨਹੀਂ ਸਕਿਆ, ਕਿਉਂਕਿ ਸਾਰੇ ਦਿਨ ਦਾ ਹੀ ਮੀਂਹ ਪੈ ਰਿਹਾ। ਤੇ ਉਧਰ ਵੀਰਾਂ ਨੇ ਟਰੱਕ ਦੇ ਉੱਪਰ ਲੰਗਰ ਲੈ ਕੇ ਆ ਰਹੇ ਆ, ਵੀ ਟਰਾਲੀਆਂ ਦੇ ਵਿੱਚ ਹੀ ਹਨਾ ਅੱਜ ਲੰਗਰ ਪਹੁੰਚਾ ਰਹੇ ਨੇ। ਨਾਲ ਦੇ ਪਿੰਡਾਂ ਵਾਲੇ ਵੀਰ ਭਰਾ ਜਿੰਨੇ ਵੀ ਹਨਾ ਨੇੜੇ ਦੂਰ ਤੋਂ ਲੰਗਰ ਲੈ ਕੇ ਆਉਂਦੇ ਆ, ਵੀਰਾਂ ਦਾ ਧੰਨਵਾਦ ਆ ਬਈ ਦਿਲੋਂ।
ਇਹਨਾਂ ਦਾ ਧੰਨਵਾਦ ਕਿੱਥੇ ਦੇਵਾਂਗੇ ਹਨਾ, ਕਿਉਂਕਿ ਇਹ ਹੁਣ ਲੰਗਰ ਚੌਵੀ ਘੰਟੇ ਇਹਨਾਂ ਦਾ ਲੰਗਰ ਚੱਲਦਾ, ਪਰ ਅੱਜ ਮੀਂਹ ਦੇ ਕਰਕੇ ਹਨਾ ਨਹੀਂ ਇੰਨਾ ਹੋ ਸਕਿਆ, ਪਰ ਫਿਰ ਵੀ ਵੀਰ ਹੋਣੀ ਡਟੇ ਨੇ ਹਨਾ। ਲੰਗਰ ਟਰਾਲੀਆਂ ਦੇ ਵਿੱਚ ਰੋਟੀ ਪ੍ਰਸ਼ਾਦਾ ਸਭ ਕੁਝ ਟਰਾਲੀਆਂ ਦੇ ਵਿੱਚ ਦੇ ਕੇ ਆ ਰਹੇ ਆ। ਸੋ ਸਾਰੇ ਆ ਤੁਸੀਂ ਦੇਖ ਲਓ, ਇਹਨਾਂ ਵੀਰਾਂ ਦਾ ਧੰਨਵਾਦ। ਤੇ ਮੀਂਹ ਇੱਥੇ ਬਹੁਤ ਜ਼ਿਆਦਾ ਪਈ ਜੀ ਖਨੌਰੀ ਬਾਰਡਰ ਤੇ, ਸਵੇਰ ਤੋਂ ਹੀ ਮੀਂਹ ਪੈ ਰਿਹਾ ਅੱਜ, ਅੱਜ ਸਵੇਰ ਦਾ ਹੀ ਇੱਥੇ ਮੀਂਹ ਪੈ ਰਿਹਾ। ਤੇ ਆ ਹੁਣ ਤੁਸੀਂ ਦੇਖ ਰਹੇ ਹੋ ਰਾਤ ਦਾ ਸਮਾਂ ਤੇ ਬਿਜਲੀ ਇੰਨੀ ਗਰਜ ਰਹੀ ਹੈ ਤੇ ਇੰਨਾ ਜ਼ਿਆਦਾ ਮੀਂਹ।
भाई सारे भाइयां ने राम राम, सत श्री अकाल। भाई यो आप देख सको हो, आंदोलन लड़ने, मोर्चे लड़ने कति आसान काम नहीं है। आप देखो आज इतनी जबरदस्त बारिश हुई है खनौरी बॉर्डर पे, टेंट तंबू हैं वे सब उखड़ गए हैं, जो लंगरा के टेंट तंबू थे वे भी गिर गए। ये भी अपने हरियाणा वाले भाइयों का था। और अपने जो यो आ गए, यो आप देखो यो भी बिल्कुल नीचे गिर गया, यो भी अपने हिसार वाले भाइयों का था, यो भी पूरे तरीके से नीचे गिर गया। और आदमी लेकिन ये भी भीतर है इसमें है, काफी पानी भी जमा हो गया। आगे आप देखो पूरी बारिश होने लग रही है, तीन तीन चार चार लेयर की ऊपर थैली की कवरिंग करी है ट्रैलियां के ऊपर, उसके बाद भी पानी रिस्क के अंदर तक जा रहा है। लेकिन किसानों में एक जज्बा जरूर है कि भाई जब तक एमएसपी का गारंटी कानून नहीं बनेगा तब तक आंदोलन लड़ेंगे। भाई मेरी प्रार्थना है सारा तय भाई, घरां बैठ के कोई भी बात कर देना तो बहुत आसान चीज हुआ है, लेकिन संघर्ष करना उसमें दम लाग गया है। आप ये देखो अपने हर्षदीप जी हैं, सारे आपा टेंटा में जा जाके सारे तंबुआ में जा जाके हालचाल पूछने लग रहे हैं भाई किसी ने कोई दिक्कत ना हो। मतलब ये मान के चलो आप एक एक डेढ़ डेढ़ फुट का पानी खड़ा हो गया सारे तंबुआ में। पीछे भी आप देखोगे सारे किते का ये लगभग पांच किलोमीटर लंबी लाइन है ट्रैक्टर ट्रॉलियां की, तंबुआ की। आज पूरे दिन इतनी बारिश हुई है, सारे किसान परेशान हैं, लेकिन हौसले बुलंद हैं, आंदोलन सौ परसेंट जीतेंगे। ये भाई देखो अपने हरियाणा वाले भाई सारे कई तंबू इस तरीके के हैं। अब देखो नीचे तक तंबू में पानी भी घुस गया भाई। फिर सारे अपने रणबीर जी हैं, लोहान साहब हैं, अमन भाई है, भोला भाई है, अपने और साथी बैठे हैं भाई, अपने माजरा के भी हैं सारे साथी, अपने हर्षदीप जी हैं, जगबीर भाई है। अरे ये देखो एक बार भाई तक कहूंगा थोड़ा पीछे उठ जाए एक बार। ये देखो इतना इतना मतलब पानी खड़ा है, ये पूरा तंबू में पानी घुस गया, आधा से ज्यादा तंबू पड़ गया है। लेकिन भाई लोगों के हौसले नहीं बुलंद हैं, आंदोलन जीत के जाओगे चाहे को कितनी कुर्बानी देनी पड़ जाओ। अब देखो ये पूरा गिर गया है, उसके बावजूद याड़े सोने लग रहे हैं। हमने कहा कि भाई एक दो जगह और देखें कि सोने की, लोगों ने कहा भाई अपना मोर्चा नहीं छोड़ेंगे, अपना धरना नहीं छोड़ेंगे। तो भाई आंदोलन लड़ने, मोर्चे लड़ने कोई आसान बात नहीं है, दम लग गए है। आज सुबह तो बारिश होने लग रही है, उसके बावजूद लोग मजबूती ते खड़े हैं, मजबूती ते लोग पूरे तैयार हैं एमएसपी गारंटी कानून बनवाने खातर। भाई कुछ भाई घरां बैठ के किम्मा हो कह दे हैं, पर हम तो उनते भी बात कहेंगे भाई घरां बैठ के कुछ भी बोलना तो बहुत आसान है, लेकिन लड़ना, संघर्ष करना, ये देखो आप मतलब पूरा आधा आधा फुट, एक एक फुट पानी है। इस तरीके से सारे तंबू ये गिर गए हैं, लेकिन यह बात पक्की है, मोर्चा जरूर जीतेंगे, आंदोलन जरूर जीतेंगे और परमात्मा का आशीर्वाद रहा और भाईचारे का साथ रहा तो निश्चित तौर पर आंदोलन।
ਤੁਸੀਂ ਦੇਖ ਰਹੇ ਹੋ ਖਨੌਰੀ ਬਾਰਡਰ ਤੋਂ ਲਾਈਵ ਤਸਵੀਰਾਂ। ਇੱਥੇ ਸਾਰੇ ਦਿਨ ਦਾ ਹੀ ਮੀਂਹ ਪੈ ਰਿਹਾ, ਬਹੁਤ ਜ਼ਿਆਦਾ ਮੀਂਹ, ਤੇ ਇੰਨਾ ਕੁ ਮੀਂਹ ਪਿਆ ਮੈਂ ਨਾ ਦਿਨ ਦੇ ਵਿੱਚ ਵੀ, ਤੇ ਹੁਣ ਫੇਰ ਦਸ ਮਿੰਟ ਹੋ ਚੁੱਕੇ ਨੇ, ਦੁਬਾਰਾ ਮੀਂਹ ਫੇਰ ਲੱਥ ਗਿਆ। ਬਹੁਤ ਤੇਜ਼ ਹਵਾ, ਤੁਸੀਂ ਆ ਉੱਪਰ ਬਿਜਲੀ ਵੀ ਦੇਖ ਰਹੇ ਹੋ ਹਨਾ। ਉਸ ਸਾਹਮਣੇ ਤੁਸੀਂ ਕਿਸਾਨਾਂ ਦੀਆਂ ਰੋਡ ਦੇ ਉੱਪਰ ਖਨੌਰੀ ਬਾਰਡਰ ਤੇ ਹਨਾ ਜੋ ਟਰਾਲੀਆਂ, ਭਾਰੀ ਇਕੱਠ ਲੱਗਿਆ ਹੋਇਆ ਹਨਾ, ਟਰਾਲੀਆਂ ਸੜਕ ਦੇ ਉੱਪਰ ਖੜੀਆਂ ਨੇ। ਉੱਪਰ ਤੁਸੀਂ ਦੇਖ ਰਹੇ ਹੋ ਬਹੁਤ ਬੱਦਲ ਗਰਜੀ ਜਾਂਦੇ ਆ, ਵੀ ਬਿਜਲੀ ਇੰਨੀ ਕੁ ਲਸ਼ਕ ਰਹੀ ਆ। ਤੇ ਦੂਸਰੇ ਪਾਸੇ ਵੀ ਕਿਸਾਨ ਫਿਰ ਵੀ ਟਰਾਲੀਆਂ ਦੇ ਵਿੱਚ ਆਪਣੀਆਂ ਦੇ ਵਿੱਚ ਡਟੇ ਹੋਏ ਨੇ। ਵੀ ਜਿਹੜੇ ਕਹਿੰਦੇ ਨੇ ਹਨਾ ਵੀ ਕਿਸਾਨਾਂ ਨੇ ਆਪਦੇ ਹੱਕ ਲੈਣ ਆਏ ਆ, ਆਪਦੇ ਹੱਕ ਲੈ ਕੇ ਵਾਪਸ ਜਾਣਗੇ। ਇਹੋ ਜਿਹੇ ਮੀਂਹ ਆਪਦੀ ਹਿੱਕ ਉੱਤੇ ਹੰਡਾਉਂਦੇ ਸੀ, ਹੰਡਾਉਂਦੇ ਆ, ਹਮੇਸ਼ਾ ਹੰਡਾਉਂਦੇ ਰਵਾਂਗੇ, ਕੋਈ ਗੱਲ ਨਹੀਂ। ਅਸੀਂ ਸਰਕਾਰ ਨੂੰ ਇੱਕ ਹੀ ਅਪੀਲ ਕਰਦੇ ਹਾਂ ਕਿ ਕਿਸਾਨਾਂ ਦਾ ਕੋਈ ਦਿਲ ਨਹੀਂ ਕਰਦਾ ਰੋਡ ਦੇ ਉੱਪਰ, ਕਿਸਾਨ ਫਿਰ ਵੀ ਹਨਾ ਰੋਟੀ ਪਾਣੀ ਦਾ ਅੱਜ ਔਖਾ ਹੋਇਆ ਪਿਆ, ਕਿਉਂ ਸਾਰੇ ਦਿਨ ਤੋਂ ਹੀ ਲਗਭਗ ਅੱਜ ਮੀਂਹ ਪੈ ਰਿਹਾ। ਕਿਸਾਨਾਂ ਦਾ ਰੋਟੀ ਪਾਣੀ ਦਾ ਹਨਾ ਕਿੰਨਾ ਔਖਾ ਅੱਜ ਹੋ ਗਿਆ, ਵੀ ਰੋਟੀ ਪਾਣੀ ਦਾ ਸਾਰੇ ਦਿਨ ਦਾ ਹੀ ਔਖਾ ਹੋਇਆ ਪਿਆ, ਕਿਉਂਕਿ ਨਾ ਤਾਂ ਹੁਣ ਬਾਹਰ ਨਿਕਲ ਕੇ ਆਪਾਂ ਬਣਾ ਸਕਦੇ ਹੁੰਦੇ ਆ, ਤੇ ਦੂਸਰੇ ਪਾਸੇ ਵੀ ਇੰਨਾ ਜ਼ਿਆਦਾ ਮੀਂਹ ਪੈ ਰਿਹਾ ਵੀ ਕਿਸਾਨ ਕਿੱਥੇ ਬਣਾਵੇ ਹੁਣ। ਇੱਕ ਤਾਂ ਰੋਡ ਦੇ ਉੱਪਰ ਕੋਈ ਹਨਾ ਚਲੋ ਤਰਪਾਲਾਂ ਹੈਗੀਆਂ ਨਾ ਟਰਾਲੀਆਂ ਤੇ ਲੱਗੀਆਂ, ਟਰਾਲੀਆਂ ਕਿਸਾਨਾਂ ਦੀਆਂ ਫਿਰ ਵੀ ਤਿਆਰ ਕੀਤੀਆਂ ਹੋਈਆਂ, ਤੇ ਉਹਦੇ ਉੱਪਰ ਨਹੀਂ ਹਨਾ ਇੰਨਾ ਮੀਂਹ ਪੈਂਦਾ, ਪਰ ਫਿਰ ਵੀ ਇੱਕ ਸੜਕ ਦੇ ਉੱਪਰ ਇੰਨੇ ਮੀਂਹ ਦੇ ਵਿੱਚ ਹਨਾ ਸਾਰੇ ਦਿਨ ਤੋਂ ਪੈ ਰਿਹਾ, ਰਹਿਣਾ ਬਹੁਤ ਔਖਾ। ਸਾਡੀ ਇਹੀ ਅਪੀਲ ਆ ਕਿ ਸਾਡੇ ਹੱਕ ਜੋ ਆਪਦੀਆਂ ਮੰਗਾਂ ਲੈ ਕੇ ਆਏ ਆ, ਸਾਡੀਆਂ ਮੰਗਾਂ ਸਰਕਾਰ ਮੰਨੇ, ਅਸੀਂ ਆਪਦਾ ਘਰਾਂ ਨੂੰ ਵਾਪਸ ਜਾਈਏ। ਤੇ ਆਹ ਤੁਸੀਂ ਇੱਕ ਵਾਰੀ ਫੇਰ ਦੇਖ ਲਓ ਕਿੰਨਾ ਬੱਦਲ ਬਿਜਲੀ ਲਸ਼ਕੀ ਜਾਂਦੀ ਆ ਹਨਾ, ਵੀ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ, ਵੀ ਸੈਕ ਇੱਕ ਇੱਕ ਸੈਕਿੰਡ ਦੇ ਵਿੱਚ ਵਿੱਚ ਹਨਾ ਕਿੰਨੇ ਵਾਰ ਬੱਦਲ ਬਿਜਲੀ ਗਰਜੀ ਜਾਂਦੀ ਹੈ। ਤੇ ਦੂਸਰੇ ਪਾਸੇ ਤੁਸੀਂ ਦੇਖ ਰਹੇ ਹੋ ਕਿੰਨਾ ਜ਼ਿਆਦਾ ਮੀਂਹ, ਉਧਰ ਕਿਸਾਨਾਂ ਦੀਆਂ ਟਰਾਲੀਆਂ ਇੱਥੇ ਹਨਾ ਕੁਛ ਕੁ ਵੀਰਾਂ ਨੇ ਟਰਾਲੀਆਂ ਲਾਈਆਂ ਹੋਈਆਂ। ਸਾਡੀ ਇਹੀ ਅਪੀਲ ਆ ਸਰਕਾਰ ਨੂੰ, ਸਾਡੇ ਹੱਕ ਸਾਡੀਆਂ ਮੰਗਾਂ ਜੋ ਲੈ ਕੇ ਆਏ ਆ, ਸਾਡੀਆਂ ਸਰਕਾਰ ਮੰਗਾਂ ਮੰਨੇ, ਸਾਡੇ ਹੱਕ ਸਾਨੂੰ ਦੇ ਕੇ ਅਸੀਂ ਹਨਾ ਸਾਡੇ ਹੱਕ ਸਾਨੂੰ ਦੇ ਦੇਣ। ਸਾਡੀ ਐਮ ਐਸ ਪੀ ਦੀ ਗੱਲ, ਸਾਨੂੰ ਐਮ ਐਸ ਪੀ ਦੇ ਦਿਓ, ਅਸੀਂ ਆਪਦਾ ਇੱਥੋਂ ਘਰਾਂ ਨੂੰ ਵਾਪਸ ਚੱਲ ਜਾਈਏ। ਸਾਡਾ ਕੋਈ ਮੇਨ ਮਕਸਦ ਇਹ ਨਹੀਂ ਕਿ ਅਸੀਂ ਦਿੱਲੀ ਹੀ ਜਾਣਾ, ਸਾਡੇ ਇੱਥੇ ਬੈਠਾਂ ਦੇ ਹੀ ਸਾਡੇ ਸਰਕਾਰ ਹੱਕ ਦੇ ਦੇਣ ਤੇ ਅਸੀਂ ਇੱਥੋਂ ਹੀ ਆਪਦੇ ਘਰਾਂ ਨੂੰ ਵਾਪਸ ਜਾਈਏ। ਸਾਡਾ ਕੋਈ ਦਿਲ ਨਹੀਂ ਕਰਦਾ ਅਸੀਂ ਸੜਕਾਂ ਤੇ ਰੁਲ ਗਏ। ਵੀ ਆਹ ਤੁਸੀਂ ਦੇਖੋ ਹਨਾ, ਕਿੰਨਾ ਜ਼ਿਆਦਾ ਬੱਦਲ ਗਰਜ ਰਹੇ ਨੇ। ਉਧਰ ਵੀਰਾਂ ਨੇ ਹਨਾ ਲੰਗਰ ਲੈ ਕੇ ਆਏ ਆ, ਕਿਉਂਕਿ ਅੱਜ ਸਾਰੇ ਦਿਨ ਦਾ ਵੀ ਲੰਗਰ ਬਣਾ ਹੀ ਨਹੀਂ ਸਕੇ ਹਨਾ, ਆਪਦਾ ਰੋਟੀ ਪਾਣੀ ਦਾ ਪ੍ਰਬੰਧ ਅੱਜ ਇੰਨਾ ਹੋ ਹੀ ਨਹੀਂ ਸਕਿਆ, ਕਿਉਂਕਿ ਸਾਰੇ ਦਿਨ ਦਾ ਹੀ ਮੀਂਹ ਪੈ ਰਿਹਾ। ਤੇ ਉਧਰ ਵੀਰਾਂ ਨੇ ਟਰੱਕ ਦੇ ਉੱਪਰ ਲੰਗਰ ਲੈ ਕੇ ਆ ਰਹੇ ਆ ਵੀ ਟਰਾਲੀਆਂ ਦੇ ਵਿੱਚ ਹੀ ਹਨਾ ਅੱਜ ਲੰਗਰ ਪਹੁੰਚਾ ਰਹੇ ਨੇ। ਨਾਲ ਦੇ ਪਿੰਡਾਂ ਵਾਲੇ ਵੀਰ ਭਰਾ ਜਿੰਨੇ ਵੀ ਹਨਾ ਨੇੜੇ ਦੂਰ ਤੋਂ ਲੰਗਰ ਲੈ ਕੇ ਆਉਂਦੇ ਆ, ਵੀਰਾਂ ਦਾ ਧੰਨਵਾਦ ਆ ਬਈ ਦਿਲੋਂ। ਇਹਨਾਂ ਦਾ ਧੰਨਵਾਦ ਕਿੱਥੇ ਦੇਵਾਂਗੇ ਹਨਾ, ਕਿਉਂਕਿ ਇਹ ਹੁਣ ਲੰਗਰ ਚੌਵੀ ਘੰਟੇ ਇਹਨਾਂ ਦਾ ਲੰਗਰ ਚੱਲਦਾ, ਪਰ ਅੱਜ ਮੀਂਹ ਦੇ ਕਰਕੇ ਹਨਾ ਨਹੀਂ ਇੰਨਾ ਹੋ ਸਕਿਆ, ਪਰ ਫਿਰ ਵੀ ਵੀਰੋ ਨਹੀਂ ਡਟੇ ਨੇ ਹਨਾ, ਲੰਗਰ ਟਰਾਲੀਆਂ ਦੇ ਵਿੱਚ ਰੋਟੀ ਪ੍ਰਸ਼ਾਦਾ ਸਭ ਕੁਝ ਟਰਾਲੀਆਂ ਦੇ ਵਿੱਚ ਦੇ ਕੇ ਆ ਰਹੇ ਆ। ਸੋ ਸਾਰੇ ਆ ਤੁਸੀਂ ਦੇਖ ਲਓ, ਇਹਨਾਂ ਵੀਰਾਂ ਦਾ ਧੰਨਵਾਦ। ਤੇ ਮੀਂਹ ਇੱਥੇ ਬਹੁਤ ਜ਼ਿਆਦਾ ਬਈ ਜੀ ਖਨੌਰੀ ਬਾਰਡਰ ਤੇ ਸਵੇਰ ਤੋਂ ਹੀ ਮੀਂਹ ਪੈ ਰਿਹਾ ਅੱਜ, ਅੱਜ ਸਵੇਰ ਦਾ ਹੀ ਇੱਥੇ ਮੀਂਹ ਪੈ ਰਿਹਾ। ਤੇ ਆ ਹੁਣ ਤੁਸੀਂ ਦੇਖ ਰਹੇ ਹੋ ਰਾਤ ਦਾ ਸਮਾਂ ਤੇ ਬਿਜਲੀ ਇੰਨੀ ਗਰਜ ਰਹੀ ਹੈ ਤੇ ਇੰਨਾ ਜ਼ਿਆਦਾ ਮੀਂਹ।